ਲਾਓ ਪੈਸੇ ਲਾਓ।
ਲਾ ਤੂੰ।
ਹੁਣ ਇਹ ਮੁੱਲ ਲਾ, ਤੂੰ ਲਾ ਕੇ ਲਾਉਣਾ।
ਨਹੀਂ, ਤੂੰ ਲਾ ਫਿਰ। ਮੁੱਲ ਤਾਂ ਪੁੱਛ ਪਹਿਲਾਂ, ਤੂੰ ਲਾ।
ਨਹੀਂ ਨਹੀਂ, ਤੁਸੀਂ ਲਾਓ ਯਾਰ।
ਨਹੀਂ, ਪਕੜਾ ਦੇ।
ਨਹੀਂ, ਲਾਉਣ ਦਿਓ।
ਹਜ਼ਾਰ ਦੇ ਦੇ ਬਾਈ।
ਨਹੀਂ ਨਹੀਂ, ਕੋਈ ਨਹੀਂ, ਰਹਿ ਲਾ ਲੈਂਦੇ, ਕੋਈ ਨਹੀਂ ਜ਼ਿਆਦਾ।
ਉੱਥੇ ਵੀ ਰੇਲ ਲਈ ਹੱਥ ਨੇ।
ਆਹ ਬੰਦਾ ਨਵਾਂ ਬੰਦਾ ਲੈ ਕੇ ਰਹਿ ਲਾਉਣ ਨੂੰ।
ਉਹ ਬਾਈ ਬਾਈ ਹਜ਼ਾਰ ਦੇ ਫਿਰ ਲੈ ਕੇ ਅਸੀਂ ਵੀ ਕਿੱਥੇ ਵੇਚਾਂਗੇ? ਤੂੰ ਤਾਂ ਤੇਰੀ ਚੀਜ਼ ਆ, ਚਾਹੇ ਤੀਹ ਮੰਗ ਲੈ।
ਕਰਵਾ ਦੇ ਫੁੱਦੂ
ਉਹ ਤਾਂ ਅਗਲੀ ਚੀਜ਼ ਆ।
ਬਾਈ ਉਹ ਸਾਹਮਣੇ ਹੋ ਜਾ ਮਾੜਾ ਜਿਹਾ, ਖੁੱਲਾ ਕਰਿਆ ਕਰੋ।
ਸਾਹਮਣੇ।
ਬਾਈ ਸਾਹਮਣੇ ਹੋ ਤੂੰ, ਸਿੱਧਾ ਹੋ ਕੇ। ਨਹੀਂ, ਸਿੱਧਾ ਹੋ ਕੇ ਗੱਲ ਕਰ।
ਇੱਕ ਪੱਟ ਸੀਗੀ।
ਫੋਟੋ ਦੇ ਕੇ ਜਿਹੜੀ ਤੂੰ ਸੌਦਾ ਕਰਨ ਵਾਲਾ।
ਕਰਦੇ ਦੱਸ।
ਹਾਂ।
ਉਹਦੀ ਛੱਡ ਹੁਣ, ਸੂਰੇ ਵਾਲੇ ਦੀ ਉੱਥੇ ਰਹਿ ਗਈ, ਇੱਥੇ ਗੱਲ।
ਆ ਭਲੂਰ ਬੱਕਰਾ ਮੰਡੀ ਦੇ ਬਾਈ ਆਉਂਦਾ ਦੋਸਤੋ, ਤੇ ਬਾਈ ਚੀੜਾ ਬਹੁਤ
ਹੁਣ ਭਲੂਰ ਆ।
ਦੀ ਗੱਲ ਛੱਡ ਦੇ ਤੇ ਹੁਣ ਕਾਜੂ ਦੀ ਰੱਖ।
ਹੁਣ ਇੱਥੇ ਰੱਖ ਭਲੂਰ ਦੀ ਗੱਲ।
ਜਿੰਨੇ ਜੇਬ ਵਿੱਚ ਪਾ ਲੈਣੇ ਉਹੀ ਗੱਲ ਦੱਸ, ਮੰਗਣ ਨੂੰ ਭਾਵੇਂ ਲੱਖ ਮੰਗ ਲੈ।
ਉਹਨੇ ਲਵਾਂਗੇ।
ਦੱਸ ਦਿਓ, ਕਰੋ ਹੁਕਮ।
ਬਾਈ ਹਜ਼ਾਰ।
ਉਹ ਦੇਣੇ ਕਿੰਨੇ ਨੇ ਦੱਸ?
ਐਂ ਦੱਸ, ਹਾਂ, ਚੱਲ ਇੱਕੀ ਦੇ ਕਰ ਲਾ, ਨਗਦ ਨਗਦ।
ਛੱਡ ਦੇਣਾ ਹੋਇਆ ਤੇਰੀ ਪੂਰੇ ਪੰਦਰਾਂ ਦੇ ਕਰਤੇ।
ਨਹੀਂ ਨਹੀਂ, ਇੰਨੇ ਦੇ ਨਹੀਂ।
ਜਾ ਰੱਖ ਲੈ ਜਾ।
ਨਹੀਂ, ਮਗਰ ਰੱਖਣ ਨੂੰ ਆਪਾਂ ਕਿਹੜਾ ਚੋਰੀ ਦੇ।
ਫੜਾ ਸਾਈ ਫਿਰ, ਐਂ ਕਾਹਤੋਂ ਕਰੀ ਜਾਂਦਾ?
ਛੱਡ ਦੇ।
ਚੱਲ ਲੱਗਾ ਡੋਰੇ।
ਬੋਲ।
ਨਹੀਂ ਮੈਂ
ਸੋਲਾਂ ਦੇ ਦੇਣੇ ਐ?
ਨਹੀਂ ਮੈਂ
ਲੈ ਹੁਣ ਬਾਈ ਨੂੰ ਦੇ।
ਬਾਈ ਦਾ ਬਾਰਾਂ ਹਜ਼ਾਰ ਰੁਪਏ।
ਬਾਈ ਦੇ ਤੂੰ ਘੱਟ ਐਂ ਤਾਂ ਨਹੀਂ ਗੱਲ ਕੋਈ।
ਹੱਥ ਦਊਗਾ ਜਮਾ ਜੇ ਦਿੱਤੇ ਤਾਂ ਫੇਰ ਜ਼ਰੂਰੀ ਹੁਣ ਪਕਾਈ ਕਰਨੀ।
ਨਹੀਂ, ਇਹਨੇ ਭੱਜ ਜਾਣਾ ਹੁਣੇ ਲੈ ਕੇ ਹਾਥੀ ਹੁਣੇ।
ਉਹ ਦੋਨੇ ਕਿਹਦੇ ਆ?
ਉਹ ਬਾਈ ਦੇ ਆਪਣੇ
ਸਾ- ਸਾਰਾ ਹੀ ਕਰ ਲੋ।
ਲੈਣੇ ਦੋਵਾਂ ਦੇ। ਲੈਣ ਦੇਣ ਦੀ ਗੱਲ ਹੈ, ਚੰਗੀ ਗੱਲ ਆ। ਕਿੰਨੇ? ਚੱਲ ਕੋਈ ਨਹੀਂ, ਤੂੰ ਮੰਗ ਲੈ, ਤੂੰ ਲਾ। ਨਹੀਂ ਕੋਈ ਨਹੀਂ, ਆਪਾਂ ਕੀ ਕਹਿੰਦੇ।
ਹਾਂ,
ਦੋ ਲੋਕ ਨੂੰ ਕੋਈ ਜਿੱਦ ਛੱਡੀ।
ਹਾਂ, ਤੁਹਾਡੀ ਤੇ ਹੈ।
ਤੁਹਾਡੀ ਤਾਂ ਹੈ ਤੂੰ।
ਕਿੱਥੋਂ ਹੋ ਗਿਆ ਸੌਦਾ? ਭਾਈ ਰੁਪਏ।
ਨਹੀਂ ਹੋਇਆ, ਨਹੀਂ ਮੈਂ ਤੂੰ ਕਰ ਯਾਰ।
ਤੂੰ ਦੱਸ ਹੀ ਸੀ ਕਿੰਨੇ ਦੇਣੇ ਆ? ਮੈਂ ਤਾਂ ਦੱਸੀ। ਕਿੰਨੇ ਆਖੇ ਬਾਈ?
ਸੋਲਾਂ ਹਜ਼ਾਰ।
ਭਾਈ ਉਹਨੇ ਸੋਲਾਂ ਕਹਤਾ, ਜਿਹਦੇ ਇਹਦਾ ਐਂਡ ਦਾ ਮੁੱਲ ਹੈਗਾ, ਜਿਹਦੇ ਇਹਦਾ ਚਿੱਤ ਤਾਂ ਪੈਂਦਾ ਹੈਗਾ, ਪੈਸੇ ਫੜ ਲੈ ਲੈ।
ਦਿਹਾੜੀ ਮੰਡੀ ਦੇਖੀ ਸਾਰੀ ਰਾਤ ਮੰਡੀ ਦੇਖੀ ਜਾਵੇ।
ਨਾ ਚਿੱਤ ਪੈਂਦਾ ਭਾਵੇਂ ਮੰਡੀ ਲੈ।
ਦੋਵਾਂ ਦੇ ਲੱਤ
ਸਹੀ ਆ।
ਓਏ ਦੇ ਦੇ।
ਐਂ ਦੇਖ ਲੈ ਵੀ ਮੀਟ ਦੇ ਹਿਸਾਬ ਇੰਨੇ ਪੈਸਿਆਂ ਦੇ ਹੈ ਨਹੀਂ ਗੇ ਇਹ। ਇਹ ਊਂ ਦੁੱਗਾ ਹੋਇਆ ਖੜਾ ਹੈਗਾ। ਹਾਂ, ਕੱਦ ਕੀ ਚੱਕੂ।
ਦੇਖਦੇ ਆ ਉੱਥੇ ਮੰਡੀ ਦੇ ਜਾ ਕੇ ਇਹਦੇ ਨਾਲ ਤੇ
ਬਾਈ ਛੱਡੋ ਯਾਰ, ਵੀਹ ਦੇ ਲੈ।
ਹਾਂ, ਵੀਹ ਤੇ ਸੋਲਾਂ ਦੇ।
ਸੋਲਾਂ ਦੇ ਚੱਲਦੇ ਬਾਈ।
ਲੈ ਬਸ ਛੋੜ ਖੜ।
ਆਹ ਬੰਦਾ ਆਹ ਬੰਦਾ ਨੇ ਮਸਕਾਇਆ ਬਾਈ, ਇਹਨੇ ਤਾਂ ਵੇਖਦੇ ਪਿੰਡ।
ਚੱਲ ਕੋਈ ਨਾ ਵੱਡੇ ਬਾਈ, ਆਪਾਂ ਕੋਈ ਜਗ੍ਹਾ ਨਹੀਂ
ਵੇਚ ਲੈ ਆਪਣੀ ਕਿਹੜੀ ਜਦਾਈ।
ਉਹ ਦੇ ਦੇ ਤੂੰ, ਚਾਰ ਮੰਡੀਆਂ ਗਾਲੀਆਂ ਇਹਨਾਂ ਨੇ।
ਚਲੋ ਵੇਚ ਲੈ ਜੀ ਇਦੋਂ ਬਾਅਦ।
ਉੱਥੇ ਵੀ ਮੈਂ ਸੂਰਾਂ ਵਾਲੇ ਪੰਦਰਾਂ ਹੀ ਲਏ ਸੀ, ਇੱਥੇ ਤੈਨੂੰ ਹਜ਼ਾਰ ਵੱਧ ਦਿੰਦਾ, ਇੱਥੇ ਗੱਡੀ ਕਰਕੇ ਆਏ ਆ।
ਨਹੀਂ, ਗੱਡੀ
ਇਹਨਾਂ ਦਾ ਹੀ ਇਹੀ ਸੀਗੇ।
ਠੀਕ ਆ।
ਤੂੰ ਹੀ ਮਾਰੀ ਜਾਂਦਾ।
ਸਤਾਰਾਂ ਲੈਂਦਾ ਸੀ ਤੂੰ।
ਨਹੀਂ, ਸਤਾਰਾਂ ਤਾਂ ਮੰਗੀ ਜਾਂਦੇ
ਹੀ ਨਾ ਸੋਏ ਤੈਨੂੰ ਤਾਂ ਪਤਾ ਹੀ।
ਮੇਰੀ ਗੱਲ ਸੁਣ, ਤੂੰ ਨਾ ਨਾ ਗੁੱਸਾ ਦਿਖਾ। ਮੇਰੀ ਗੱਲ ਸੁਣੀ, ਮੰਡੀ ਗਏ
ਨਾਲ ਨਾਲ ਅਗਲੇ ਦਾ
ਗਰਮੀ ਨਾ ਦਿਖਾ।
ਠੀਕ ਕਹਿੰਦਾ ਵੀਹ ਦੇ ਵਿਕਣਗੇ, ਫਲਾਣ ਵਿਕਣਗੇ।
ਗਰਮੀ ਦਿਖਾਏਗਾ ਨਾ।
ਹੱਥ ਫਿਰ ਤੂੰ ਵੀ ਮਿੰਨਤਾਂ ਕਰਦਾ ਸੀਗਾ।
ਦਸ ਵਜੇ ਲਾ ਕੇ।
ਨਹੀਂ ਭਾਈ, ਇਹ ਤਾਂ ਪੜਦੇ ਦੀ ਗੱਲ ਹੈ।
ਗਰਮ ਹੋ ਗਿਆ।
ਹੁਣ ਅਸੀਂ ਇਹ ਦੇਖ ਲੈ, ਬਾਤ ਬਾਤ ਦੀ ਮੰਡੀ ਜਾਂਦੇ ਆ।
ਵੀਹ ਵਾਰੀ ਪੈਸੇ ਲਾਏ ਸੀ।
ਮੁੜ ਕੇ ਫੇਰ ਆਉਣ ਲੱਗੇ
ਉਹਦਾ ਤੁਹਾਡੀ ਮਰਜ਼ੀ ਹੈ, ਜੇ ਨਾ ਆਉਂਦਾ ਅਸੀਂ ਕਿਹੜਾ ਕੋਈ ਸੱਦਿਆ ਹੈਗਾ। ਹਾਂ।
ਜਿਹੇ ਜੇ ਤੂੰ ਆਇਆ, ਉਹ ਜਿਹਾ ਅਸੀਂ ਆਏ ਆ।
ਤੂੰ ਇਹਨਾਂ ਫੋਟੋ ਕਰੋ।
ਪੈਸੇ ਤੈਨੂੰ ਦੱਸ ਦਿੰਦਾ, ਇੰਨੇ ਲਾਉਣੇ ਨਹੀਂ ਕਿਸੇ ਨੇ ਸਾਰੀ ਮੰਡੀ।
ਲੱਗਦੇ ਬਈ
ਪਿੰਡ ਲੱਗਦੇ ਨੇ।
ਇਹ 'ਚ ਕੋਈ ਬਾਲਾ ਨਹੀਂ ਕੱਢਣ ਪਾਉਣ ਨੂੰ ਹੁੰਦਾ, ਸੌ ਚਾਰ ਸੌ ਦਾ ਉੱਲਾ ਹੁੰਦਾ, ਉਹੀ ਆਪਦੇ ਕੱਢਣ।
ਇਹ ਤੇਰੇ ਸਭ ਕੀੜੇ ਮਾਰਤੇ ਹੁਣ।
ਛੋੜ ਕੇ ਗਏ ਹੋਰ ਕਿਹੜੇ ਦਾ ਅਸੀਂ ਪਾਵਾਂਗੇ? ਅਗਲੇ ਨੇ ਕਹਿੰਦਾ ਪੰਦਰਾਂ ਹਜ਼ਾਰ ਲੈਣਾ ਤੇ ਕਿਹੜੇ ਕੋਈ ਆ ਮੰਡੀ ਆ ਲੰਘ ਗਈ, ਉੱਥੇ ਵਾਲੀ ਮੰਡੀ, ਉੱਥੋਂ ਵਾਲੀ ਸੂਰੇ ਵਾਲੀ ਸਾਨੂੰ ਉੱਥੋਂ ਵਾਲੀ ਮੰਡੀ ਗੱਲ ਇੰਨੀ ਕਰ ਨਹੀਂ ਦਿੰਦੇ ਆਪਾਂ ਤਾਂ ਮਾਰੀ ਪਕਾਈ ਕਰਦੇ।
ਆਪਣੇ ਮਿੰਨਤਾਂ ਕਰੇਗਾ।
ਆ ਗਿਆ ਉਦੋਂ ਮਗਰ ਹਰ ਮੰਡੀ।
ਦਸ ਕਿੰਨੇ ਦੀ?
ਸੋਲਾਂ।
ਨਹੀਂ ਨਹੀਂ, ਸੋਲਾਂ।
ਸੋਲਾਂ।
ਬਾਲਾ ਬਾਲਾ।
ਉਹ ਰੱਖ ਲਾ।
ਸੋਲਾਂ ਨਹੀਂ ਦਿੰਦੇ ਮੈਂ।
ਬੋਲ।
ਆ ਬੰਦਾ ਹੁਣ ਨਵਾਂ ਬੰਦਾ ਲਿਆਂਦਾ।
ਉਹ ਦੇ ਦੇ, ਇਹਨਾਂ ਬਣਾ ਬੱਕਰੇ ਨਹੀਂ ਲੈਣੇ ਕਿਸੇ ਨੇ ਤੇਰੇ।
ਉਦੋਂ ਜ਼ਿਆਦਾ ਤੇਲ ਹੀ ਵਾਲਤੇ ਨੇ।
ਚੌਦਾਂ ਹਜ਼ਾਰ ਦੇ ਬੱਕਰੇ ਬਾਈ, ਛੱਡ ਦੂੰ ਹੋਰ ਚੌਦਾਂ ਹਜ਼ਾਰ ਦੇ।
ਪੰਦਰਾਂ ਹਜ਼ਾਰ ਦੇ ਉੱਥੇ ਲੈਂਦੇ ਸੀ, ਇੱਥੇ ਮੰਡੀ ਨਵੀਂ ਕਰਕੇ ਸਤਾਰਾਂ ਉੱਥੇ ਤਾਂ ਮਿੰਨਤਾਂ ਕਰਦੇ
ਸਤਾਰਾਂ ਲੱਗਿਆ ਹੈਗਾ ਤੈਨੂੰ।
ਬਾਕੀ ਤੁਹਾਡੀ ਮਰਜ਼ੀ।
ਸੀ।
ਸਤਾਰਾਂ ਤੁਸੀਂ ਲਾਓ ਸੀ।
ਅਸੀਂ ਤਾਂ ਪੰਦਰਾਂ ਹੀ ਲਾਇਆ ਸੀ, ਮੈਂ ਹੀ ਲਾਇਆ ਸੀ ਪੰਦਰਾਂ।
ਲਓ ਜੀ, ਆਹ ਬੱਕਰੇ ਜੋੜਾ ਤੇ ਸੋਲਾਂ ਹਜ਼ਾਰ ਰੁਪਇਆ ਲੱਗ ਗਿਆ ਦੋਸਤੋ।
ਇਹ ਬਾਰਾਂ ਬਾਰਾਂ
ਆਹ ਤਾਂ ਵਧੀ ਜਾਣੇ ਆ।
ਮਿੰਟਾਂ ਕਰਕੇ ਜਾਣਗੇ ਤਾਂ ਕੰਮ ਕੋਈ ਜ਼ਰੂਰੀ ਬਣਿਆ ਕਰਕੇ ਮੈਂ ਦਈ ਜਾਂਦਾ, ਨਹੀਂ ਇਹ ਤਾਂ
ਇੱਕ ਨੌ ਦੀ ਭੱਟ ਲਈ ਤੇ।
ਨਹੀਂ ਨਾ ਸਾਹਮਣੇ ਲੈ ਕੇ ਜਾਂਦੇ।
ਲੈ ਕੇ ਜਾਣੇ ਮਹੀਨਾ ਇੱਕ ਗਰਮੀ ਲੰਘ ਗਈ ਹੁਣ।
ਠੰਡ ਜਾ ਮੇਰੇ ਕੋਲ ਵੀ ਹੈਗੇ ਚਾਰ ਪੰਜ ਬੱਕ ਮੈਂ ਲਏ।
ਉਹ ਪੱਠ ਦਾ ਤੇਰਾਂ ਹਜ਼ਾਰ ਲੱਗਾ ਸੀ ਜਿਹੜੇ ਮੈਂ
ਉਹ ਨੌ ਹਜ਼ਾਰ ਦੀ ਫੜਾ ਕੇ ਆਇਆ ਮਿੰਨਤਾਂ ਨਾਲ।
ਮੈਂ ਇਹਨੇ ਦਸ ਲੱਖ।
ਹੋ ਗਿਆ ਬਾਹ ਸਾਢੇ ਪੰਜ ਦਾ। ਉਹ ਕੀ ਹੁਣ ਫਰਕ ਪੈਂਦਾ ਇਹਨੂੰ?
ਉਹ ਯਾਰ ਪੰਜ ਚਾਰ ਸੌ ਬਾਰੇ ਥੋੜਾ ਉੱਪਰ ਉੱਪਰ ਹੁੰਦਾ।
ਉਹ ਨਹੀਂ ਅੜਦੀ ਪੱਕੀ ਮਰਜ਼ੀ ਵਿੱਚ ਲਾ।
ਉਹ ਬੱਕਰੀ ਵੇਚਦਾ ਬਾਬਾ ਤੇਰੀ ਇੱਥੇ ਵੇਚਾਂਗੇ।
ਜਾ ਯਾਰ, ਮੈਂ ਵਿੱਚ ਹੋਰ ਕਾਹਦੇ ਉੱਤੇ?
ਹਾਂ।
ਮੂੰਹ ਮੰਗੀ ਤੋਂ ਮੌਤ ਨਹੀਂ ਮਿਲਦੀ, ਪੰਜ ਚਾਰ ਸੌ ਨਾਲ ਤਾਂ ਕਿਹੜਾ ਨਾਲ ਜਾਣਾ ਹੈ।
ਇਹਦੇ ਕਿਹੜਾ ਪਾ ਨਾਲ ਜਾਣਾ, ਗੱਲ ਠੀਕ ਆ।
ਇਹ ਜੋੜੀ ਦਾ ਸੋਲਾਂ ਹਜ਼ਾਰ ਮੰਗਦਾ।
ਜਾ ਫੜਾ ਯਾਰ।
ਬਣਾ ਪੈਸੇ ਬਈ ਯਾਰ।
ਛੇ ਹਜ਼ਾਰ ਮੰਗਦਾ। ਚਾਰ ਸੌ ਪਚਵੰਜਾ ਸੌ।
ਬਾਕੀ ਬੱਕਰੀ ਵੀ ਨਿਕਲਦੀ ਆ, ਬੱਕਰੀਆਂ ਪੜ ਜਾਂਦੀਆਂ ਨੇ।
ਬੱਕਰੀ ਤੇ ਮੁਕਾਬਲੇ ਪੰਜਾਹ। ਠੀਕ ਹੈ, ਚੱਲ ਠੀਕ ਹੈ। ਹੋਰ ਹੈ ਸਾਢੇ ਪੰਜ ਦੀ।
ਕਿੰਨੇ ਦੀ ਹੋਈ ਆ?
ਸਾਢੇ ਪੰਜ ਦੀ।
ਇਹ ਕਰਾ ਲੂਗਾ ਰੌਲਾ ਸਾਢੇ ਪੰਜ।
ਨਹੀਂ ਨਹੀਂ, ਸਾਢੇ ਪੰਜ ਦੀ।
ਸਾਢੇ ਪੰਜ ਦਾ ਕਰਾਈ ਜਾਂਦੇ।
ਸਾਢੇ ਪੰਜ ਦੀ ਕਰ ਲਿਖਾਈ ਯਾਰ, ਲਿਖਾ ਕੇ ਜੇ ਸੌਦਾ ਹੋਇਆ ਤੇ ਲਿਖਾ। ਨਹੀਂ ਨਹੀਂ।
ਸਾਢੇ ਪੰਜ ਦਾ ਮੈਂ ਕਰਾਈ ਜਾਂਦਾ ਸੀ ਪਹਿਲਾਂ।
ਨਹੀਂ, ਸਾਢੇ ਪੰਜ ਦੀ ਲਿਖਾਈ ਕਹਿੰਦਾ ਯਾਰ, ਲਿਖਾਈ ਕਰਾ। ਉਹਨੇ ਗੱਲ ਠੀਕ ਹੈ, ਪਰ ਉਹਦੇ ਬੱਕਰੀ ਰੱਖਣ ਨਿਕਲਦੀ ਜਾਂਦਾ।
ਜ਼ਿਆਦਾ ਹੈਗੇ ਆ।
ਚੱਕ ਬਈ।
ਤੇ ਕਿਹੜਾ ਪਿੰਡ ਆ- ਪਿੰਡ ਆ ਅੰਕਲ ਜੀ ਆਪਣਾ? ਹਾਂਜੀ, ਬੱਗਿਆਣਾ, ਠੀਕ ਹੈ। ਤੇ ਆਪਾਂ ਵਿੱਚ ਹੀ ਪੱਠ, ਠੀਕ ਹੈ। ਤੇ ਆਪਣਾ ਪਿੰਡ ਕਿਹੜਾ ਬਾਈ ਜੀ? ਠੀਕ ਹੈ ਬਾਈ ਜੀ। ਤੇ ਕਿੰਨੇ
ਜਿਹੜੇ ਪਿੰਡ ਫਿਰ ਇਹਨਾਂ ਦੇ?
ਕਿੰਨੇ ਦਾ ਸੌਦਾ ਹੋ ਗਿਆ ਜੀ? ਸਾਢੇ ਪੰਜ ਦਾ ਸੌਦਾ ਹੋਇਆ ਦੋਸਤੋ, ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਪੜ ਤੁਹਾਨੂੰ ਵਿਖਾਉਂਦੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਠੀਕ ਆ ਬਈ।
ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਦੋਸਤੋ ਹਰ ਸ਼ੁੱਕਰਵਾਰ ਭਲੂਰ ਬੱਕਰਾ ਮੰਡੀ ਤੇ। ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਦੋਸਤੋ।
ਇਹਨੇ ਕਿਹੜਾ ਲੱਦੀ ਵਿਚਾਰੇ
ਉਹਦੀ ਬੱਕਰੀ ਦਾ ਮੁੱਲ ਘਟਦਾ ਫਿਰ।
ਹਾਂ ਹਾਂ, ਅਸੀਂ ਵੀ ਯਾਰ ਬੱਕਰਾ ਲਿਆ ਸੀ ਤੇ ਮੈਨੂੰ ਉਹਦਾ ਨਗਦ ਨਾ ਕੀ ਲੈਣਾ।
ਯਾਰ ਵਧੀਆ ਪੱਠ ਵੇਖੀ, ਕਿਹੜੇ ਦਿਨ ਬਣਦੀ ਪੱਠ ਨਵੀਂ ਪੱਠ।
ਸਾਫ ਕਰਦਾ।